ਅੱਜ ਦੀਨਾਨਗਰ ਦਾ ਵਿਕਾਸ ਵਿਖਾ ਦਈਏ ਕਿ ਨਗਰ ਡਿਵੈਲਪ ਕਿੰਨਾ, ਉਸ ਦੇ ਬਾਰੇ ਤਸਵੀਰਾਂ ਦੱਸ ਦਈਏ ਔਰ ਦੀਨਾਨਗਰ ਦਾ ਵਿਕਾਸ ਵਿਖਾ ਦਈਏ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆ ਇੱਕ ਵਾਰ ਗੰਦਗੀ ਵਿਖਾਈ ਜਾਵੇ। ਆ ਨਾਲੇ ਭਰੇ ਪਏ ਨੇ ਔਰ ਅੱਗੇ ਆ ਕੇ ਹੋਰ ਵੀ ਤਸਵੀਰਾਂ ਜਿਹੜੀਆਂ ਉਹ ਵੀ ਤੁਹਾਨੂੰ ਵਿਖਾਉਂਦੇ ਆ। ਔਰ ਹਰ ਇੱਕ ਘਰ ਦਾ ਪਾਣੀ, ਹਰ ਇੱਕ ਘਰ ਦੇ ਅੱਗੇ ਗੰਦਗੀ ਦੇ ਢੇਰ, ਹਰ ਇੱਕ ਘਰ ਦਾ ਪਾਣੀ ਰੁਕਿਆ ਹੋਇਆ। ਔਰ ਕੀ ਕਾਰਨ ਹੈ? ਕਾਰਨ ਕੀ ਹੈ ਕਿ ਜਦੋਂ ਇਹ ਰੋਡ ਬਣਿਆ ਤਾਂ ਉਸ ਦੇ ਉੱਤੋਂ ਨਾਲਾ ਜੋ ਆ ਉਹ ਬਲੌਕ ਕੀਤਾ ਗਿਆ, ਨਾਲਾ ਜੋ ਆ ਉਹ ਖੋਲ੍ਹਿਆ ਨਹੀਂ ਗਿਆ, ਜਿਸ ਕਰਕੇ ਆ ਜੋ ਤੁਸੀਂ ਏਰੀਆ ਵੇਖ ਸਕਦੇ ਹੋ ਕਿ ਇਹ ਨਾਲੇ ਬੰਦ ਹੈ। ਹੁਣ ਇਹ ਪਰਿਵਾਰਾਂ ਨੇ ਪਾਣੀ ਜਿਹੜਾ ਆਪਣੇ ਘਰਾਂ ਦਾ ਸੀਵਰੇਜ ਦੇ ਵਿੱਚ ਸੁੱਟ ਦਿੱਤਾ ਹੈ। ਜੇ ਇਹਨਾਂ ਨੇ ਸੀਵਰੇਜ ਵਿੱਚ ਸੁੱਟ ਦਿੱਤਾ ਹੈ, ਤਾਂ ਜਦੋਂ ਬਾਰਿਸ਼ਾਂ ਆਉਣੀਆਂ ਉਹ ਪਾਣੀ ਕਿੱਧਰ ਜਾਵੇਗਾ? ਜਦ ਕਿ ਸੀਵਰੇਜਾਂ ਦੇ ਵਿੱਚ ਸਿਰਫ ਗਟਰ ਦਾ ਪਾਣੀ ਸੀ ਔਰ ਇਹ ਨਾਲੀਆਂ ਦਾ ਪਾਣੀ ਜਿਹੜਾ ਉਹ ਵੀ ਸੀਵਰੇਜ ਦੇ ਵਿੱਚ ਹੈ, ਤਾਂ ਕਿੰਨਾ ਦੇਰ ਸੀਵਰੇਜ ਚੱਲਣਗੇ? ਸਾਰੇ ਬੰਦ ਹੋ ਜਾਣਗੇ। ਔਰ ਅੱਗੇ ਅੱਗੇ ਹੋਰ ਭਰਾ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਆ। ਆਹ ਵੇਖੋ, ਤਸਵੀਰਾਂ ਵੇਖੋ ਤੁਸੀਂ, ਆਹ ਗੰਦਗੀ ਹੈ ਸ਼ਹਿਰ ਦੀ, ਆਹ ਵੇਖੋ ਡਿਵੈਲਪ ਸ਼ਹਿਰ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਸਰ, ਪਾਣੀ ਜਿਹੜਾ ਵਾ ਕਿੱਧਰ ਨੂੰ ਜਾਵੇਗਾ? ਤੁਹਾਡੇ ਨਿਕਾਸ ਕਿੱਧਰ ਨੂੰ ਜਾ ਰਿਹਾ?
ਇਹ ਸਰ ਪਾਣੀ ਕਿਤੇ ਵੀ ਨਹੀਂ ਨਿਕਲਦਾ ਰਿਹਾ। ਅਸੀਂ ਘੱਟੋ ਘੱਟ ਛੇ ਮਹੀਨੇ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਵੀ ਲਿਖ ਕੇ ਦਿੱਤਾ, ਐਸਡੀਐਮ ਸਾਹਿਬ ਨੂੰ ਵੀ, ਐਮਐਲਏ ਸਾਹਿਬ ਕੋਲ ਵੀ ਗਏ ਆ, ਸਾਡੀ ਕਿਤੇ ਸੁਣਵਾਈ ਨਹੀਂ ਹੋਈ। ਇਹ ਹੁਣ ਘੱਟੋ ਘੱਟ ਚਾਲੀ ਪੰਤਾਲੀ ਹਜ਼ਾਰ ਰੁਪਈਆ ਅਸੀਂ ਕੋਲੋਂ ਲਾ ਕੇ ਇਸ ਦੋਵਾਂ ਤਿੰਨਾਂ ਘਰਾਂ ਦੀ ਫਲੈਸਾਂ ਵੀ ਇਸ ਨਾਲੀ ਦੇ ਵਿੱਚ ਹੀ ਸੀਗੀ।
ਹਾਂ।
ਇਹ ਕੀੜੇ ਜਿਹੜੇ ਆ ਔਰ ਨਿਕਲ ਨਿਕਲ ਕੇ ਇਹਨਾਂ ਦੇ ਘਰਾਂ 'ਚ ਕਈਆਂ ਨੂੰ ਮੌਕੇ ਵਿਖਾਏ ਆ ਇਹ। ਤੇ ਹੁਣ ਦੇਖੋ, ਹੁਣ ਥੋੜੇ ਦਿਨਾਂ ਵਾਸਤੇ ਮਤਲਬ ਇਹ ਸੈੱਟ ਹੋਣ ਵਾਸਤੇ ਅ, ਪਾਣੀ ਧਾਣੀ ਬੰਦ ਕੀਤਾ ਹੈ, ਕਿਉਂਕਿ ਸੀਮੈਂਟ ਸੈੱਟ ਹੋਏਗਾ ਨਾਲੀਆਂ ਖੋਲ ਦੇਵਾਂਗੇ।
ਇਹ ਆ ਆ ਆ ਕਾਰੀਗਰ ਤੁਸੀਂ ਲਾਏ ਆ, ਮਿਸਤਰੀ ਤੁਸੀਂ ਲਾਏ ਆ?
ਅਸੀਂ ਮਿਸਤਰੀ ਅਸੀਂ ਲਾਏ ਆਪਣੇ ਕੋਲ ਪ੍ਰਾਈਵੇਟ।
ਤੇ ਆ ਜੋ ਨਾਲੀ ਦਾ ਪਾਣੀ ਆ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਹੋ ਕੇ ਪਿੱਛੇ ਹੋ ਕੇ ਤਸਵੀਰਾਂ ਵਿਖਾਈਆਂ ਜਾਣ। ਆ ਜੋ ਨਾਲੀ ਦਾ ਪਾਣੀ ਆ, ਇੱਧਰ ਆਓ, ਇੱਧਰ ਆਓ ਮਹਾਰਾਜ, ਇੱਧਰ ਆਓ। ਸਤਿ ਸ਼੍ਰੀ ਅਕਾਲ।
ਚਲੋ ਸ਼ਾਂਤੀ ਨਾਲ ਜਰਾ।
ਨਹੀਂ ਚਲੋ, ਗੱਲ ਸ਼ਾਂਤੀ ਦੀ ਨਹੀਂ, ਗੱਲ ਤੇ ਕੰਮ ਦੀ ਹੈ। ਇਹ ਭਾਜੀ, ਆ ਜਿਹੜਾ ਪਾਣੀ ਹੈ, ਆ ਕੀ ਕੀਤਾ ਗਿਆ? ਇਹ ਪਾਣੀ ਸਾਰਾ ਜਾਲੀ ਲਗਾ ਕੇ ਸਾਰੇ ਪ- ਘਰਾਂ ਨੇ ਇਸ ਤਰ੍ਹਾਂ ਕੀਤਾ ਕਿ ਤੁਸੀਂ ਇਕੱਲਿਆਂ ਕੀਤਾ?
ਇਹ ਅਸੀਂ ਕੀਤਾ ਜੀ। ਇੱਥੇ ਜਦੋਂ ਬਾ- ਬਰਸਾਤ ਹੁੰਦੀ ਆ, ਇਹ ਅੰਦਰ ਆਓ, ਇਹ ਦੇਖੋ ਗੇਟ ਦੇ ਅੱਗੇ ਫੁੱਟ ਫੁੱਟ ਉੱਚਾ ਕੀਤਾ ਹੋਇਆ, ਪਾਣੀ ਸਾਰਾ ਅੰਦਰ ਜਾਂਦਾ ਹੈ ਔਰ ਪਿਛਲੇ ਅੰਦਰ ਆਓ, ਉਹ ਦੇਖੋ ਪਿਛਲੇ ਦਰਵਾਜ਼ਿਆਂ ਦੇ ਵਿੱਚ
ਹਾਂ, ਆ ਘਰ ਨੀਵੇਂ ਆ। ਮੈਂ ਵੇਖ ਲਿਆ, ਮੈਂ ਵੇਖ ਵੇਖ ਲਿਆ।
ਲਾਈਆਂ ਹੋਈਆਂ ਕਿ ਇਸ ਕਰਕੇ ਕੋਈ ਸਾਡੀ ਮਸਲਾ ਹੱਲ ਨਹੀਂ ਹੋਇਆ।
ਸਾਰਿਆਂ ਨੂੰ ਕਿਹਾ ਵੀ ਤੁਸੀਂ ਪੈਪ ਲੈ ਆਓ ਮੁੱਲ।
ਇਹ ਕਾਰਨ ਕੀ ਬਣਿਆ? ਕਿਉਂ ਪਾਣੀ ਜ਼ਿਆਦਾ ਖੜਾ ਹੋਇਆ ਹੈ?
ਇਹ ਖੜਾ ਹੈ ਜੀ, ਅਗਲੇ ਪਾਸੋਂ ਨਾਲਾ ਸਾਰਾ ਬੰਦ ਹੈ, ਨਾਲਾ ਬੰਦ ਕੀਤਾ ਹੋਇਆ, ਉਹਦੇ ਕਰਕੇ ਪਾਣੀ ਦਾ ਨਿਕਾਸ ਕੋਈ ਨਹੀਂ।
ਨਾਲਾ ਬੰਦ ਕਰ ਦਿੱਤਾ,
ਔਰ ਜਿਹੜੀ ਜਿੱਧਰ ਸਾਡਾ ਪਾਣੀ ਜਾਂਦਾ, ਇੱਧਰ ਨਾਲੋਂ ਡੇਢ ਫੁੱਟ ਉੱਚਾ, ਉਧਰ ਸਾਡਾ ਪਾਣੀ ਨਹੀਂ ਨਿਕਲਦਾ।
ਪਾਣੀ ਉਧਰ ਜਾਣਾ ਨਹੀਂ ਆ। ਤੇ ਜਦੋਂ ਹੁਣ ਬਰਸਾਤ ਹੋਣੀ ਆ, ਫਿਰ ਇਹ ਘਰਾਂ ਦਾ ਕੀ ਹਾਲਾਤ ਹੋਣਗੇ?
ਇਹ ਸਾਰਿਆਂ ਦੇ ਘਰਾਂ ਦੇ ਵਿੱਚ ਪਾਣੀ, ਜਿਹਨਾਂ ਦੇ ਘਰ ਉੱਚੇ ਆ ਉਹਨਾਂ ਦੇ ਪਾਣੀ ਨਹੀਂ ਜਾਂਦਾ।
ਹੁਣ ਆਹ ਇੱਕ ਤੁਹਾਡੀ ਉੱਥੇ ਕਿੰਨੀ ਵੱਡੀ ਗਲਤੀ ਹੈ ਮਿਸਤਰੀਆਂ ਦੀ ਕਿ ਆਹ ਪਾਈਪਾਂ ਜਿਹੜੀਆਂ ਜਾਂ ਤਾਂ ਇਹਨੂੰ ਨੀਵੀਆਂ ਕਰਦੇ ਜਾਂ ਉੱਚੀਆਂ ਕਰਦੇ, ਪਾਣੀ ਜਾਂਦਾ ਤਾਂ ਸਹੀ।
ਉਹਨਾਂ ਨੇ ਤੇ ਫਿਲਹਾਲ ਜੀ ਅਜੇ ਆਪਣਾ ਕੰਮ ਕੰਪਲੀਟ ਨਹੀਂ ਕਰਕੇ ਗਏ, ਅਜੇ ਦੁਬਾਰਾ ਉਹਨਾਂ ਨੇ ਆਣਾ, ਅਸੀਂ ਉਹਨਾਂ ਨੂੰ ਕੰਪਲੀਟ ਕਰਵਾ ਦਾਂਗੇ।
ਨਹੀਂ, ਤੁਸੀਂ ਤੁਸੀਂ ਮੰਨਦੇ ਹੋ ਕਿ ਆਹ ਗਲਤੀ ਹੈ ਨਾ?
ਹਾਂ, ਬਿਲਕੁਲ ਬਿਲਕੁਲ ਗਲਤੀ ਹੈ, ਜਿੱਥੇ ਗਲਤੀ ਹੈ।
ਇਸ ਦੀਆਂ ਪੈਪਾਂ ਚੁਕਾ ਕੇ ਜਾਂ ਇਹਨੂੰ ਉੱਤੇ ਕੀਤਾ ਜਾਵੇ ਤੇ ਜਾਂ ਇਹਨਾਂ ਨੂੰ ਨੀਵਿਆਂ ਕੀਤਾ ਜਾਵੇ ਕਿ ਪਾਣੀ ਜਿਹੜਾ ਜੇ ਜਿਸ ਤਰ੍ਹਾਂ ਦਾ ਘੁੰਮ ਕੇ ਇਸ ਤਰਫ ਤੋਂ ਘੁੰਮ ਕੇ ਇਸ ਤਰਫ ਜਾ ਰਿਹਾ ਔਰ ਜਾਂਦਾ ਰਹੇ।
ਠੀਕ ਹੈ, ਬਿਲਕੁਲ ਬਿਲਕੁਲ ਠੀਕ ਹੋਏਗਾ ਜੀ।
ਔਰ ਦੱਸ ਦਈਏ ਕਿ ਦੀਨਾਨਗਰ ਦੇ ਹਾਲਾਤ, ਕਿ ਦੀਨਾਨਗਰ ਦਾ ਵਿਕਾਸ ਕਿੰਨਾ ਕੁ ਹੈ। ਵਿਕਾਸ ਦੇ ਬਾਰੇ ਪਰਿਵਾਰ ਸਾਰੇ ਪਰੇਸ਼ਾਨ ਨੇ ਔਰ ਸਾਰੇ ਪਰਿਵਾਰਾਂ ਦੀ ਇਹੀ ਪਰੇਸ਼ਾਨੀ ਹੈ ਕਿ ਜਿਹੜਾ ਅੱਗੇ ਰਸਤਾ ਸੀ, ਨਿਕਾਸ ਸੀ, ਉਹ ਬੰਦ ਹੋ ਗਿਆ ਔਰ ਨਿਕਾਸ ਬੰਦ ਹੋਣ ਕਰਕੇ ਸਾਰੇ ਘਰਾਂ ਨੂੰ ਆਪਣਾ ਆਪਣਾ ਪਾਣੀ ਜਿਹੜਾ ਹੈ ਉਹ ਸੀਵਰੇਜ ਦਾ ਸੁੱਟਣਾ ਪੈ ਰਿਹਾ ਔਰ ਜਾਲੀਆਂ ਲਗਾਈਆਂ ਹੋਈਆਂ ਨੇ ਕਿ ਜਿਸ ਨਾਲ ਕੋਈ ਲਿਫਾਫਾ ਨਾ ਜਾਵੇ, ਲੇਕਿਨ ਕਿਤੇ ਨਾ ਕਿਤੇ ਜਾ ਕੇ ਪਿਛਲੇ ਘਰਾਂ ਨੂੰ ਬਹੁਤ ਪਰੇਸ਼ਾਨੀ ਆ। ਹੁਣ ਜਾਂ ਤਾਂ ਪਿਛਲੇ ਘਰਾਂ ਦਾ ਵੀ ਪਾਣੀ ਸੀਵਰੇਜ ਨਾਲ ਜੋੜਿਆ ਜਾਵੇ, ਲੇਕਿਨ ਆ ਜੋ ਰੋਡ ਦੇ ਕਿਨਾਰੇ ਦਾ ਨਿਕਾਸ ਹੈ ਉਹ ਬੰਦ ਕੀਤਾ ਗਿਆ। ਇਸ ਕਰਕੇ ਇਹਨਾਂ ਪਰਿਵਾਰਾਂ ਨੂੰ ਇਹ ਪਰੇਸ਼ਾਨੀ ਹੈ। ਔਰ ਤਸਵੀਰਾਂ ਦੱਸ ਦਈਏ ਦੀਨਾਨਗਰ ਦੇ ਵਿਕਾਸ ਦੀਆਂ। ਔਰ ਹੁਣ ਜੇ ਗੱਲ ਕਰੀਏ, ਨਾਲੀਆਂ ਬੰਦ ਹੋਈਆਂ ਨੇ ਮਿੱਟੀ ਨਾਲੋਂ, ਕਿੰਨੇ ਸਮੇਂ ਬਾਅਦ ਇਹ ਖੋਲੀਆਂ ਜਾਣਗੀਆਂ ਔਰ ਇਸ ਪੈਪ ਨੂੰ ਕਦੋਂ ਚੁੱਕਿਆ ਜਾਵੇਗਾ?
ਇਹ ਜੀ ਹੁਣ ਦੇਖੋ, ਇਹ ਤੇ ਨਗਰ ਕੌਂਸਲ ਦਾ ਕੰਮ ਹੈ ਸਫਾਈ ਕਰਨਾ, ਸਾਡਾ ਤੇ
ਨਹੀਂ, ਆਹ ਕੰਮ ਤੁਸੀਂ ਲਗਾਇਆ, ਮਿਸਤਰੀ ਤੁਸੀਂ ਲਗਾਏ, ਮਿੱਟੀ ਤੁਸੀਂ ਸੁੱਟੀ ਹੈ, ਤੁਸੀਂ ਕਢਾਉਣੀ ਹੈ।
ਜਿਹੜੀ ਅਸੀਂ ਨਾਲੀ 'ਚ ਮਿੱਟੀ ਪਾਈ ਹੈ, ਅਸੀਂ ਨਿਕਾਲਾਂਗੇ ਬਾਹਰ ਉਹਨੂੰ।
ਜੀ ਜੀ ਹੁਣ ਅੱਗੇ ਕੀ ਕਹਿਣਾ ਚਾਹੁੰਦੇ ਹੋ ਅੱਗੇ ਨਾਲੇ ਦਾ?
ਪ੍ਰੋਬਲਮ ਹੈ, ਜਿਹਨਾਂ ਨਾਲਾ ਬੰਦ ਕੀਤਾ ਉਹ ਖੁਲਾਓ।
ਹੁਣ ਨਾਲਾ ਜਿਹੜਾ ਅੱਗੋਂ ਲੈ ਕੇ ਪ੍ਰੋਪਰ ਸਾਰਾ ਬੰਦ ਕੀਤਾ ਗਿਆ ਔਰ ਉਸ ਦੇ ਵੱਲ ਆ ਕੇ ਨਗਰ ਕੌਂਸਲ ਨੇ ਬਿਲਕੁਲ ਨਹੀਂ ਵੇਖਿਆ।
ਬਿਲਕੁਲ ਨਹੀਂ ਦੇਖਿਆ, ਕਿਸੇ ਨੇ ਨਹੀਂ ਰੋਕਿਆ।
ਦੱਸ ਦਈਏ ਕਿ ਦੀਨਾਨਗਰ ਨਗਰ ਕੌਂਸਲ ਵਾਲੇ ਸਿਰਫ ਆਪਣੀਆਂ ਤਨਖਾਹਾਂ ਤੱਕ ਡਿਪੈਂਡ ਨੇ ਔਰ ਤਨਖਾਹਾਂ ਹੀ ਵੇਖੀਆਂ ਜਾਂਦੀਆਂ, ਜਦਕਿ ਵਿਕਾਸ ਨਹੀਂ ਵੇਖਿਆ ਜਾਂਦਾ। ਵਿਕਾਸ ਦੀ ਗੱਲ ਕਰੀਏ ਤਾਂ ਆ ਜੋ ਬੱਸ ਸਟੈਂਡ ਦੇ ਪਿੱਛੇ ਵਾਲਾ ਰੋਡ ਆਉਂਦਾ ਹੈ ਤੇ ਆ ਸਾਰਾ ਆ ਸਾਰਾ ਏਰੀਆ ਜਿਹੜਾ ਇਸ ਵੇਲੇ ਪਾਣੀ 'ਚ ਡੁੱਬਿਆ ਪਿਆ, ਸਾਰੇ ਘਰਾਂ ਦੇ ਅੱਗੇ ਲਿਫਾਫੇ ਪਏ ਨੇ ਔਰ ਗੰਦਗੀ ਖੜੀ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਔਰ ਸੰਬੰਧਿਤ ਮਹਿਕਮੇ ਨੂੰ ਬੇਨਤੀ ਕਰਦੇ ਹਾਂ, ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਹੋਰ ਕਿਸੇ ਨੂੰ ਪਰੇਸ਼ਾਨੀ ਨਾ ਆਵੇ, ਨਹੀਂ ਤਾਂ ਸਾਰਿਆਂ ਦਾ ਪਾਣੀ ਸੀਵਰੇਜ ਨਾਲ ਜੋੜਿਆ ਜਾਵੇ, ਸਾਰੇ ਹੀ ਘਰਾਂ ਦਾ ਜਿਹੜਾ ਵਾ ਉਹ ਸਫਾਈ ਹੋਵੇ। ਉਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।